ਹਾਂਜੀ ਦੋਸਤੋ, ਸਾਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਸ ਦਿਨ ਮੁੰਡੇ ਦਾ ਵਿਆਹ ਹੁੰਦਾ ਹੈ, ਸ਼ਾਮ ਨੂੰ ਮੁੰਡਾ ਆਪਣੇ ਸਿਰ ਤੋਂ ਪੱਗ ਨੂੰ ਲਾਹ ਕੇ ਪਰੇ ਸੁੱਟ ਦਿੰਦਾ ਹੈ। ਜਦ ਮੁੰਡਾ ਪੱਗ ਨੂੰ ਪਰੇ ਲਾਹ ਕੇ ਸੁੱਟਦਾ ਹੈ ਤਾਂ ਜਿਹੜੇ ਇਸਦੇ ਆਸੇ-ਪਾਸੇ ਰਿਸ਼ਤੇਦਾਰ ਖੜ੍ਹੇ ਹੁੰਦੇ ਹੁੰਦੇ ਹਨ ਅਤੇ ਖੂਬ ਮਜ਼ਾਕ ਉਡਾਉਂਦੇ ਹਨ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਮੁੰਡਾ ਕਿਸ ਤਰ੍ਹਾਂ ਪੱਗ ਨੂੰ ਪਰੇ ਲਾਹ ਕੇ ਸੁੱਟ ਰਿਹਾ ਅਤੇ ਮੁੰਡਾ ਕਿਸ ਤਰ੍ਹਾਂ ਹੱਸ ਰਿਹਾ ਅਤੇ ਪੱਗ ਦਾ ਬਹੁਤ ਹੀ ਜ਼ਿਆਦਾ ਮਖੌਲ ਬਣਾ ਰਿਹਾ ਅਤੇ ਬਾਅਦ ਦੇ ਵਿੱਚ ਜਿਸ ਮੁੰਡੇ ਦੇ ਸਿਰ 'ਤੇ ਪੱਗ ਟਿਕਦੀ ਹੈ ਅਤੇ ਉਹ ਵੀ ਮੁੰਡਾ ਕਿਸ ਤਰ੍ਹਾਂ ਭੰਗੜਾ ਪਾ ਰਿਹਾ ਅਤੇ ਪੱਗ ਦਾ ਬਹੁਤ ਹੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਇਹ ਲੋਕ ਪੱਗ ਦਾ ਮਜ਼ਾਕ ਉਡਾਈ ਜਾ ਰਹੇ ਹਨ, ਘੱਟੋ ਘੱਟ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਲੋਕਾਂ ਨੇ ਦਸਤਾਰ ਨੂੰ ਸਿਰਫ ਸੱਤ ਮੀਟਰ ਦਾ ਕੱਪੜਾ ਹੀ ਸਮਝ ਕੇ ਰੱਖਿਆ ਹੈ। ਇਸ ਦਸਤਾਰ ਨੂੰ ਲੈਣ ਲਈ ਸਾਡੇ ਗੁਰੂਆਂ ਨੇ ਪਹਿਲਾਂ ਸੱਤ ਸਿਰ ਇਸ ਦੁਨੀਆ ਤੋਂ ਵਾਰੇ ਹਨ, ਫਿਰ ਜਾ ਕੇ ਕਿਤੇ ਇਹ ਦਸਤਾਰ ਸਾਨੂੰ ਮਿਲੀ ਹੈ। ਦੋਸਤੋ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।